ਔਰਤ। ਰੱਬ ਤੋਂ ਵੀ ਉੱਚਾ ਸੁੱਚਾ, ਰੱਬ ਤੋਂ ਵੀ ਉੱਚਾ ਸੁੱਚਾ ਕਿਰਦਾਰ ਔਰਤ ਦਾ। ਸਿੱਖ ਬੰਦੇ ਤੂੰ ਕਰਨਾ ਦਿਲੋਂ ਸਤਿਕਾਰ ਔਰਤ ਦਾ। ਸਿੱਖ ਬੰਦੇ ਤੂੰ ਕਰਨਾ ਦਿਲੋਂ ਸਤਿਕਾਰ ਔਰਤ ਦਾ। ਝਾੜੂ ਪੋਚੇ ਭਾਂਡੇ ਮਾਂਜਣਾ, ਕੀ ਇਹੀ ਪ੍ਰਥਾ ਉਸਦੀ? ਝਾੜੂ ਪੋਚੇ ਭਾਂਡੇ ਮਾਂਜਣਾ, ਕੀ ਇਹੀ ਪ੍ਰਥਾ ਉਸਦੀ? ਬੰਦੇ ਤੋਂ ਤਾਂ ਕਿਤੇ ਜ਼ਿਆਦਾ ਹੁੰਦੀ ਸਮਰੱਥਾ ਉਸਦੀ। ਜੇ ਪੜ੍ਹ ਜਾਵੇ ਤਾਂ ਦੇਖੋ ਫਿਰ, ਜੇ ਪੜ੍ਹ ਜਾਵੇ ਤਾਂ ਦੇਖੋ ਫਿਰ ਵਿਵਹਾਰ ਔਰਤ ਦਾ। ਸਿੱਖ ਬੰਦੇ ਤੂੰ ਕਰਨਾ ਦਿਲੋਂ ਸਤਿਕਾਰ ਔਰਤ ਦਾ। ਸਿੱਖ ਬੰਦੇ ਤੂੰ ਕਰਨਾ ਦਿਲੋਂ ਸਤਿਕਾਰ ਔਰਤ ਦਾ। ਤੂੰ ਆਟਾ ਦਾਲ ਦੇ ਕੱਚੇ, ਤੂੰ ਆਟਾ ਦਾਲ ਦੇ ਕੱਚੇ, ਉਹ ਬਣਾ ਪਕਵਾਨ ਦੇਵੇ। ਸੁੰਨੇ ਘਰ ਦੀਆਂ ਰੁੱਖੀਆਂ ਕੰਧਾਂ 'ਚ ਪਾ ਹੀ ਜਾਨ ਦੇਵੇ। ਨਿੱਕੀ ਨੂੰ ਵਡੇਰਾ ਕਰਨਾ, ਨਿੱਕੀ ਨੂੰ ਵਡੇਰਾ ਕਰਨਾ ਹੀ ਹੈ ਕੰਮਕਾਰ ਔਰਤ ਦਾ। ਸਿੱਖ ਬੰਦੇ ਤੂੰ ਕਰਨਾ ਦਿਲੋਂ ਸਤਿਕਾਰ ਔਰਤ ਦਾ। ਸਿੱਖ ਬੰਦੇ ਤੂੰ ਕਰਨਾ ਦਿਲੋਂ ਸਤਿਕਾਰ ਔਰਤ ਦਾ। ਇੱਕ ਬੂੰਦ, ਇੱਕ ਬੂੰਦ ਹੀ ਤਾਂ ਲੈ ਪੁਰਸ਼ ਤੋਂ ਕੁੱਖ ਵਿੱਚ ਧਰ ਦਿੰਦੀ। ਜਿਉਂਦਾ ਜਾਗਦਾ ਖੁਸ਼ੀਆਂ ਦਾ ਗੁਲਦਸਤਾ ਕਰ ਦਿੰਦੀ। ਇੱਕ ਬੂੰਦ ਹੀ ਤਾਂ ਲੈ ਪੁਰਸ਼ ਤੋਂ ਕੁੱਖ ਵਿੱਚ ਧਰ ਦਿੰਦੀ। ਜਿਉਂਦਾ ਜਾਗਦਾ ਖੁਸ਼ੀਆਂ ਦਾ ਗੁਲਦਸਤਾ ਕਰ ਦਿੰਦੀ। ਸੱਚ ਕਹੋ ਤਾਂ ਦਿਸਦਾ ਜੋ, ਸੱਚ ਕਹੋ ਤਾਂ ਦਿਸਦਾ ਜੋ ਇਹ ਸੰਸਾਰ ਔਰਤ ਦਾ। ਸਿੱਖ ਬੰਦੇ ਤੂੰ ਕਰਨਾ ਦਿਲੋਂ ਸਤਿਕਾਰ ਔਰਤ ਦਾ। ਸਿੱਖ ਬੰਦੇ ਤੂੰ ਕਰਨਾ ਦਿਲੋਂ ਸਤਿਕਾਰ ਔਰਤ ਦਾ। ਤੂੰ ਮੁਸਕਰਾਹਟ ਦੇ, ਸ਼ਾਬਾਸ਼ ਦੇ, ਤੂੰ ਮੁਸਕਰਾਹਟ ਦੇ, ਸ਼ਾਬਾਸ਼ ਦੇ, ਉਹ ਦਿਲ ਹੀ ਹਾਰ ਦੇਵੇ। ਉਹ ਆਪਣਾ ਆਪ ਤੇ ਸਾਰੀ ਜ਼ਿੰਦਗੀ ਤੇਤੋਂ ਵਾਰ ਦੇਵੇ।
ਤੂੰ ਮੁਸਕਰਾਹਟ ਦੇ, ਸ਼ਾਬਾਸ਼ ਦੇ, ਉਹ ਦਿਲ ਹੀ ਹਾਰ ਦੇਵੇ। ਉਹ ਆਪਣਾ ਆਪ ਤੇ ਸਾਰੀ ਜ਼ਿੰਦਗੀ ਤੇਤੋਂ ਵਾਰ ਦੇਵੇ। ਥੋੜ੍ਹੇ ਬਦਲੇ ਕਈ ਗੁਣਾ ਮਿਲੂ, ਥੋੜ੍ਹੇ ਬਦਲੇ ਕਈ ਗੁਣਾ ਮਿਲੂ ਪਿਆਰ ਔਰਤ ਦਾ। ਸਿੱਖ ਬੰਦੇ ਤੂੰ ਕਰਨਾ ਦਿਲੋਂ ਸਤਿਕਾਰ ਔਰਤ ਦਾ। ਸਿੱਖ ਬੰਦੇ ਤੂੰ ਕਰਨਾ ਦਿਲੋਂ ਸਤਿਕਾਰ ਔਰਤ ਦਾ। ਆਪਣੇ ਆਪ ਨੂੰ ਮਰਦ ਬਰਾਬਰ ਸਮਝੇ ਕਿਉਂ ਝੱਲੀ? ਆਪਣੇ ਆਪ ਨੂੰ ਮਰਦ ਬਰਾਬਰ ਸਮਝੇ ਕਿਉਂ ਝੱਲੀ? ਤੇਰਾ ਰੁਤਬਾ ਬੜਾ ਹੀ ਉੱਚਾ, ਰੱਬ ਤੋਂ ਪਹਿਲਾਂ ਤੂੰ ਘੱਲੀ। ਇਕਬਾਲ ਵੀ ਮੁੱਢ ਤੋਂ ਹੈ, ਇਕਬਾਲ ਵੀ ਮੁੱਢ ਤੋਂ ਹੈ ਸ਼ੁਕਰਗੁਜ਼ਾਰ ਔਰਤ ਦਾ। ਸਿੱਖ ਬੰਦੇ ਤੂੰ ਕਰਨਾ ਦਿਲੋਂ ਸਤਿਕਾਰ ਔਰਤ ਦਾ। ਸਿੱਖ ਬੰਦੇ ਤੂੰ ਕਰਨਾ ਦਿਲੋਂ ਸਤਿਕਾਰ ਔਰਤ ਦਾ। Thank you.